ਏਸੀ ਹੀ ਬਣਿਆ ਟੱਬਰ ਦਾ ਕਾਲ, ਚਾਰ ਲੋਕਾਂ ਦੀ ਹੋਈ ਮੌਕੇ ਤੇ ਮੌਤ। ਕਿਤੇ ਤੁਸੀਂ ਨਾ ਕਰ ਦਿਓ ਆਹ ਗਲਤੀ। ਅਕਸਰ ਹੀ ਗਰਮੀਆਂ ਵਿੱਚ ਬਹੁਤ ਸਾਰੇ ਲੋਕ ਗਰਮੀ ਤੋਂ ਬਚਣ ਲਈ ਏਸੀ ਚਲਾਉਂਦੇ ਨੇ, ਪਰ ਹੁਣ ਇੱਕ ਏਸੀ ਕਾਰਨ ਉੱਜੜ ਗਿਆ ਟੱਬਰ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ ਵਿੱਚ ਅੱਗ ਲੱਗੀ ਦਿਖਾਈ ਦੇ ਰਹੀ ਏ। ਦਰਅਸਲ ਇਸ ਘਰ ਵਿੱਚ ਏਸੀ ਲੱਗਿਆ ਹੋਇਆ ਸੀ ਅਤੇ ਜਦੋਂ ਪਰਿਵਾਰ ਨੇ ਗਰਮੀ ਲੱਗਣ ਤੇ ਏਸੀ ਚਲਾਇਆ ਤਾਂ ਥੋੜੇ ਸਮੇਂ ਬਾਅਦ ਹੀ ਏਸੀ ਦਾ ਕੰਪਰੈਸਰ ਫਟ ਗਿਆ ਅਤੇ ਉਸ ਵਿੱਚ ਅੱਗ ਲੱਗ ਗਈ। ਕੰਪਰੈਸਰ ਨੂੰ ਅੱਗ ਲੱਗਣ ਕਾਰਨ ਸਾਰੇ ਹੀ ਘਰ ਵਿੱਚ ਅੱਗ ਲੱਗ ਗਈ। ਇਸ ਦੁਰਘਟਨਾ ਵਿੱਚ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸੋ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਅਜੇ ਤਾਂ ਗਰਮੀ ਸ਼ੁਰੂ ਵੀ ਨਹੀਂ ਹੋਈ ਅਤੇ ਜੇਕਰ ਹੁਣ ਇਹ ਹਾਲ ਹੈ ਤਾਂ ਅੱਗੇ ਜਾ ਕੇ ਕੀ ਬਣੇਗਾ। ਸੋ ਇੱਕ ਸਭ ਤੋਂ ਵੱਡੀ ਗਲਤੀ ਇਹ ਕੀਤੀ ਜਾਂਦੀ ਹੈ ਕਿ ਜਦੋਂ ਗਰਮੀਆਂ ਵਿੱਚ ਏਸੀ ਚਲਾਇਆ ਜਾਂਦਾ ਏ ਤਾਂ ਉਸ ਨੂੰ ਬਿਨਾਂ ਸਰਵਿਸ ਤੋਂ ਹੀ ਚਲਾ ਲਿਆ ਜਾਂਦਾ ਏ, ਜਿਸ ਕਾਰਨ ਕੰਪਰੈਸਰ ਫਟਣ ਦਾ ਚਾਂਸ ਹੋਰ ਵੀ ਵੱਧ ਜਾਂਦਾ ਏ। ਸੋ ਤੁਸੀਂ ਵੀ ਜਦੋਂ ਆਪਣਾ ਏਸੀ ਚਲਾਓ ਤਾਂ ਪਹਿਲਾਂ ਉਸ ਦੀ ਸਰਵਿਸ ਜ਼ਰੂਰ ਕਰਵਾਓ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।